4 ਫਰਵਰੀ ਨੂੰ ਹੋਣ ਜਾ ਰਹੀਆਂ Punjab ਵਿਧਾਨ ਸਭਾ ਚੋਣਾਂ ਦੌਰਾਨ ਸਿਹਤ ਵਿਭਾਗ ਦੇ ਕਰਮਚਾਰੀਆਂ ਦੀ Duty ਲੱਗਣ ਕਰਕੇ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਾਣਕਾਰੀ ਮੁਤਾਬਕ ਲਗਭਗ 5 ਦਿਨ ਕਰਮਚਾਰੀ ਹਸਪਤਾਲਾਂ 'ਚੋਂ ਗੈਰ ਹਾਜ਼ਰ ਰਹਿਣਗੇ। ਚੋਣਾਂ ਲਈ ਇਹ ਕਰਮਚਾਰੀ 3 ਦਿਨ ਟ੍ਰੇਨਿੰਗ ਕਰਨ ਤੋਂ ਬਾਅਦ 3 ਅਤੇ 4 ਫਰਵਰੀ ਨੂੰ ਆਪਣੀ Duty ਕਰਨਗੇ। ਰਮਦਾਸ ਅਤੇ ਬਾਬਾ ਬਕਾਲਾ ਦੇ ਹਸਪਤਾਲ ਦੇ ਕਰਮਚਾਰੀਆਂ ਦੇ ਗੈਰ ਹਾਜ਼ਰ ਰਹਿਣ ਦੀ ਖਬਰ ਦਾ ਪਤਾ ਲੱਗਣ ਤੇ ਲੋਕਾਂ ਨੇ ਚੋਣ ਕਮਿਸ਼ਨ ਨੂੰ ਸਿਹਤ ਵਿਭਾਗ ਦੇ ਕਰਮਚਾਰੀਆਂ ਦੀ Duty ਨਾ ਲਗਾਉਣ ਦੀ ਮੰਗ ਕੀਤੀ ਹੈ।
ਤੁਹਾਨੂੰ ਪਤਾ ਵੀ ਸੂਬੇ ਦੇ ਵਿੱਚ ਇਹ ਵੇਲੇ ਚੋਣਾਂ ਦਾ ਮਾਹੌਲ ਆ ਤੇ ਡਾਕਟਰਾਂ ਸਾਰਿਆਂ ਦੀ Duty ਜਿਹੜੀ ਆ ਚੋਣਾਂ ਵਿੱਚ ਚੋਣ ਕਮਿਸ਼ਨ ਨੇ ਲਾ ਦਿੱਤੀ ਹੈ। ਇੱਥੇ ਜਿੰਨੇ ਵੀ ਮਰੀਜ਼ ਆ ਰਹੇ ਆ, ਤਕਰੀਬਨ ਪਰੇਸ਼ਾਨ ਹੋ ਰਹੇ ਨੇ ਤੇ ਮੈਂ ਚਾਹੁੰਦਾ ਹਾਂ ਕਿ ਸਰਕਾਰ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਹੈ ਕਿ ਡਾਕਟਰਾਂ ਤੋਂ ਬਿਨਾਂ ਤੇ ਇੱਕ ਮਿੰਟ ਵੀ ਇਨਸਾਨ ਦਾ, ਤੁਹਾਨੂੰ ਪਤਾ, ਜ਼ਰੂਰਤ, ਹਰ ਵੇਲੇ ਬੰਦੇ ਨੂੰ ਡਾਕਟਰ ਦੀ ਜ਼ਰੂਰਤ ਪੈ ਸਕਦੀ ਹੈ, ਹਰ ਟਾਈਮ ਪੈ ਸਕਦੀ ਹੈ। ਇਸ ਲਈ ਮੈਂ ਬੇਨਤੀ ਇਹੀ ਕਰੂੰਗਾ ਚੋਣ ਕਮਿਸ਼ਨ ਨੂੰ ਕਿ ਡਾਕਟਰਾਂ ਨੂੰ ਤਾਂ ਘੱਟੋ ਘੱਟ ਇਹਨਾਂ ਚੀਜ਼ਾਂ ਤੋਂ ਪਰੇ ਰੱਖਿਆ ਜਾਵੇ।
ਚੋਣ ਕਮਿਸ਼ਨ ਨੂੰ ਇਹ ਬੇਨਤੀ ਹੈ ਕਿ ਘੱਟੋ ਘੱਟ ਸਿਵਲ hospital ਦੇ ਸਟਾਫ ਨੂੰ ਇਹਨਾਂ ਚੋਣਾਂ ਦੀ Duty ਤੋਂ ਇੱਕ ਤਰਫਾ ਸਾਈਡ ਤੇ ਕੀਤਾ ਜਾਵੇ।
ਜ਼ਿਕਰਯੋਗ ਹੈ ਕਿ ਵੱਡੀ ਗਿਣਤੀ 'ਚ ਆਮ ਲੋਕ ਇਲਾਜ ਲਈ ਸਰਕਾਰੀ ਹਸਪਤਾਲਾਂ ਤੇ ਨਿਰਭਰ ਕਰਦੇ ਨੇ। ਜੇਕਰ ਲਗਾਤਾਰ 5 ਦਿਨ ਸਰਕਾਰੀ ਹਸਪਤਾਲਾਂ 'ਚ ਕਰਮਚਾਰੀ ਗੈਰ ਹਾਜ਼ਰ ਰਹਿਣਗੇ ਤਾਂ ਲੋਕਾਂ ਲਈ ਵੱਡੀ ਮੁਸੀਬਤ ਖੜ੍ਹੀ ਹੋ ਜਾਵੇਗੀ। Amritsar ਤੋਂ ਸੁਮਿਤ ਖੰਨਾ, Jagbani ਟੀਵੀ।